O No way,

ਸਾਨੂੰ ਸਤਿ ਸ੍ਰੀ ਅਕਾਲ ਜੀ ਤੁਹਾਡਾ ਪਰਮੇਸ਼ਰ ਜੀ ਅੱਜ ਮਨਜੀਤ ਨੇ ਦਸਵੇਂ ਪਾਤਸ਼ਾਹ ਜੀ ਦੀ ਸਾਰੀ ਮੁਖਿਆ ਦੀ ਯਾਦ ਦੇ ਵਿੱਚ ਜਿਹੜਾ ਉਹ ਵੱਡਾ ਜਾ ਰਿਹਾ ਵੱਡਾ ਵਿਚਾਰ ਜਨਗਤ ਤੇ ਸੱਚਾ ਬੜੇ ਜਾਤਾ ਮਾਰਦਾ ਕੱਟ ਸਕੀ ਜੇ ਤਨਗੁਰ ਗੁਰਸਾਹਿਬ ਦੀ ਪੰਜ ਪਿਆਰੇ ਇਨਸਾਨੀ ਸਾਹਿਬ ਦੀ ਹਾਜ਼ਰੀ ਵਿੱਚ ਉਹ ਖੁਸ਼ਿਆਰ ਹੁੰਦਾ ਸ਼ਰਧਾ ਹੁੰਦਾ ਹੋਇਆ ਉਹ ਗੁਰਦੁਆਰਾ ਪੀਬੀ ਸਾਹਿਬ ਪਹੁੰਚੇਗਾ ਬਹੁਤ ਸੱਚਦਾ ਵੱਡੇ ਪੱਧਰ ਤੇ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਦਰਬਾਰ ਸਾਹਿਬ ਮੁਖਸ਼ੇ ਦੇ ਸਜੋਈ ਦੇ ਪ੍ਰਬੰਧ ਵਿੱਚ ਆਜਾ ਕਰ ਰਿਹਾ ਹੈ। ਆਵਾਜ਼ ਕੀ ਕਹਨਾ ਚੰਨਜੋ ਨਗਰ ਕੀਰਤਨ ਕੱਟਿਆ ਜਾ ਰਿਹਾ ਹੈ। ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ। ਸਮੀਰ ਸਿੰਘ ਸੁਪਰਵਾਈਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀਰੀਆ ਮਸਾਦ ਸਾਹਿਬ ਅੱਜ 40 ਮੁਕਤਿਆਂ ਦਾ ਸ਼ਹੀਦੀ ਦਿਹਾੜਾ ਜੋ ਹਰ ਸਾਲ ਹੀ ਸ਼ਹੀਦੀ ਜੋੜ ਮੇਲਾ 40 ਮੁਕਤਿਆਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। ਸ੍ਰੀ ਦਰਬਾਰ ਸਾਹਿਬ ਸ੍ਰੀ ਮੁਖਤਸਰ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਕੱਲ ਇੱਕ ਮਾਗ ਨੂੰ ਸ਼ੀ ਦੀ ਦੀ ਆੜਾ ਬੜੀ ਵੱਡੀ ਪੱਧਰ ਤੇ ਮਨਾਇਆ ਗਿਆ ਲੱਖਾਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਅੱਜ 15 ਜਨਵਰੀ ਨੂੰ ਜੋ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਪੰਜ ਪਿਆਰੇ ਸਾਹਿਬ ਦੀ ਅਗਵਾਈ ਦੇ ਵਿੱਚ ਗੇਟ ਨੰਬਰ 4 ਤੋਂ ਨਗਰ ਕੀਰਤਨ ਰਵਾਨਾ ਹੋ ਚੁੱਕਾ ਹੈ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸ਼ਬਦ ਕੀਰਤਨ ਕਰਦੀਆਂ ਹਾਜ਼ਰ ਹੋਈਆਂ ਨੇ ਹੁਣ ਬਾਜ਼ਾਰ ਦੇ ਵਿੱਚ ਚੱਲ ਰਹੇ ਆ ਇਤੋਂ ਗੁਰਦੁਆਰਾ ਟੀਬੀ ਸਾਹਿਬ ਨਗਰ ਕੀਰਤਨ ਨੇ ਜਾਣਾ ਫਿਰ ਸਵੇਰ ਦਾ ਅਨਸਾਰ ਹੁੰਦਾ ਹੈ ਵਾਪਸੀ ਗੁਰਦੁਆਰਾ ਸ਼੍ਰੀ ਗੰਨ ਸਾਹਿਬ ਵਿਖੇ ਸਮਾਪਤੀ ਹੋਣੀ ਹੈ ਸ਼ ਸਿੰਘਾ ਨੂੰ ਕੋਟਾਨ ਕੋਟ ਪ੍ਰਣਾਮ ਕਰ ਸਕ ਕਰਦੇ ਹੋਏ ਸੰਗਤਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਇੱਥੇ ਪਹੁੰਚੀਆਂ ਨੇ ਵੱਡੀ ਗਿਣਤੀ ਵਿੱਚ ਸੰਗਤਾਂ ਨਗਰ ਕੀਰਤਨ ਦੇ ਨਾਲ ਚੱਲ ਰਹੀਆਂ ਨੇ ਮੈਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਸਮੂਹ ਸ਼ਹੀਦਾਂ ਸਿੰਘਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ